ਸੀਨ ਪੀਪਲ ਹੈ ਅੱਜ ਅਸੀਂ ਭਾਰਤੀ ਕਾਂਗਰਸ ਪਾਰਟੀ ਮਾਰਕਸਵਾਦੀ ਲੈਨਨਵਾਦੀ ਵੱਲੋਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡ ਕੁਆਟਰਾਂ ਦੇ ਉੱਤੇ ਪ੍ਰੋਟੈਸਟ ਕਰ ਰਹੇ ਆ ਇਸ ਕਰਕੇ ਕਿ ਕੇਂਦਰੀ ਜਾਂਚ ਏਜੰਸੀ ਵੱਲੋਂ ਜਿਸ ਤਰ੍ਹਾਂ ਸੂਬਿਆਂ ਦੇ ਅਧਿਕਾਰਾਂ ਵਿੱਚ ਦਖਲ ਦੇ ਕੇ ਆਪਣੀ ਫੋਰਸ ਨੂੰ ਭੇਜ ਕੇ ਮੋਦੀ ਸਰਕਾਰ ਨੇ ਪੰਜਾ ਆਦੇ ਨਾਮਵਰ ਵਕੀਲਾ ਦੇਕਰ ਅੱਜ ਛਾਪੇ ਮਾਰੇ ਹੈ ਉਹ ਵਕੀਲ ਜਿਹੜੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਆ ਜਿਹੜੇ ਲੋਕਾਂ ਦੇ ਜਮਹੂਰੀ ਹੱਕਾਂ ਦੇ ਹੋ ਰਹੇ ਹਮਲੇ ਲਈ ਹਮੇਸ਼ਾ ਆਵਾਜ਼ ਉਠਾਉਂਦੇ ਰਹੇ ਨੇ ਅਸੀਂ ਇਹ ਸਮਝਦੇ ਆ ਕਿ ਮੋਦੀ ਸਰਕਾਰ ਬੇਸ਼ੱਕ ਅੱਜ ਸਤਾਵੇ ਚ ਆਈ ਹੈ ਫਰੋਦੀਆਂ ਨੀਤੀਆਂ ਵਿੱਚ ਕੋਈ ਫਰਕ ਨਹੀਂ ਹੈਗਾ ਉਸ ਦਾ ਫਾਸ਼ੀ ਹਮਲਾ ਔਰ ਜੈਸਨ ਉਹ ਆਪਣੀਆਂ ਸੈਂਟਰ ਦੀਆਂ ਏਜੰਸੀਆਂ ਦੇ ਰਾਹੀਂ ਪੰਜਾਬ ਨੂੰ ਡਰਾਉਣਾ ਚਾਹੁੰਦੀ ਹੈ ਔਰ ਲੋਕ ਜਿਹੜੇ ਪੰਜਾਬ ਦੇ ਬਹਾਦਰ ਲੋਕ ਚਾਹੇ ਉਹ ਜੰਮੂ ਕਸ਼ਮੀਰ ਹੋਵੇ ਚਾਹੇ ਦਿੱਲੀ ਵਿੱਚ ਕਿਸਾਨਾਂ ਦਾ ਅੰਦੋਲਨ ਹੋਵੇ ਚਾਹੇ ਉਹ ਪੋਰੇ ਗਾਉਂ ਜਿੱਥੇ ਦਲਤਾਂ ਦੇ ਉਹਨਾਂ ਸੂਰਬੀਰਾਂ ਨੂੰ ਸ਼ਰਧਾਂਜਲੀ ਦੇਣ ਲਈ ਦੇਸ਼ ਦੇ ਨਾਮ 'ਤੇ ਲੋਕ ਇਕੱਠੇ ਹੋਏ ਸੀਗੇ ਉਹਨਾਂ ਨੂੰ ਜਿਹਨਾਂ ਵਿੱਚ ਛਿਟਕੇ আর ਉਹਨਾਂ ਦੀ ਆਵਾਜ਼ ਨੂੰ ਬੰਦ ਕਰਕੇ ਦਲਤਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੀ ਹੈ ਕੋ ਉਹਨਾਂ ਲੋਕਾਂ ਨੂੰ ਜਿਹੜੇ ਮਣੀਪੁਰ ਦੇ ਵਿੱਚ ਜੇਸਟੰਗ ਦੇ ਨਾਲ ਉਥੇ ਲੋਕਾਂ ਦੇ ਜਮਹੂਰੀ ਹੱਕਾਂ ਦਾ ਉਹਨਾਂ ਦੇ ਦਾ ਹਨਨ ਕੀਤਾ ਗਿਆ ਉਹਦੇ ਖਿਲਾਫ ਜਿਹੜੇ ਲੋਕ ਬੋਲਦੇ ਨੇ ਉਹਨਾਂ ਦੇ ਖਿਲਾਫ ਬੋਲੇ ਨੇ ਉਸ ਤੇ ਲਈ ਅੱਜ ਅਸੀਂ ਜਲੰਧਰ ਦੇ ਵਿੱਚ ਵੀ ਅੱਜ ਰਾਸ਼ਪਤੀ ਨੂੰ ਮੰਗ ਪੱਤਰ ਦੇਣ ਜਾ ਰਹੇ ਆ ਕਿ ਇਹ ਜਵਾਨ ਬੰਦੀ ਆ ਲਈ ਜਿਹੜਾ ਤੁਸੀਂ ਉਹਨਾਂ ਜਿਹੜੇ ਲੋਕਾਂ ਦੇ ਹੱਕਾਂ ਲਈ ਬੋਲਦੇ ਨੇ ਉਹ ਦਾਨਵਸ਼ ਦਾਨੇਸ਼ਵਰ ਲੋਕ ਬੁੱਧੀਜੀਵੀ ਲੋਕਾਂ ਵਕੀਲ ਲੋਕਾਂ ਉਹਨਾਂ ਲੋਕਾਂ ਨੂੰ ਤੁਸੀਂ ਜੇ ਉਹਨਾਂ ਦੀ ਜਵਾਬੰਦੀ ਕਰੋਗੇ ਤੇ ਪੰਜਾਬ ਚੁੱਪ ਨਹੀਂ ਬੈਠੇਗਾ